ਇਹ ਜਿਹੜੇ ਪੋਸਟਰ ਲੱਗੇ ਸੀਗੇ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਉਤਸਵ ਅਸੀਂ 19 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਕੇ ਰੱਖੇ ਗਏ ਅਖੰਡ ਪਾਠ ਸਾਹਿਬਾਂ ਦੇ ਭੋਗ 21 ਤਰੀਕ ਦਿਨ ਐਤਵਾਰ ਨੂੰ ਪਾ ਰਹੇ ਸੀਗੇ। ਉਹਦੇ ਵਿੱਚ 2 ਦਿਨ ਦੇ ਰਾਤਰੀ ਦੇ ਸਮਾਗਮ ਅਸੀਂ ਕਰਵਾ ਰਹੇ ਸੀਗੇ, ਗੁਰੂ ਕਾ ਲੰਗਰ ਅਤੁੱਟ ਵਰਤਿਆ ਜਾਣਾ ਸੀਗਾ। ਤੇ ਜਿਹਦੇ ਵਿੱਚ ਭੋਲੂ ਵਾਲਾ ਰੋਡ ਤੋਂ ਰਾਜਪਾਲ ਦੇ ਸ਼ੈਲਰਾਂ ਤੋਂ ਅੱਗੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਅਸਥਾਨ ਦਾ ਅਸੀਂ ਨੀਂਹ ਪੱਥਰ ਰੱਖਣਾ ਸੀਗਾ, ਜਿਹਦੇ ਵਿੱਚ ਇੱਥੋਂ ਦੇ ਜਿਹੜੇ ਸ਼ਰਧਾ ਵਾਲੇ ਸਾਰੇ ਘਰ ਹੈ ਤੇ ਇੱਧਰ ਗੁਰਦੁਆਰਾ ਸਾਹਿਬ ਨਹੀਂ ਸੀ। ਚਲੋ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਜਿਹੜਾ ਅਸਥਾਨ ਦਾ ਨੀਂਹ ਪੱਥਰ ਰੱਖਣਾ ਸੀ, ਪਹਿਲਾਂ ਅਸੀਂ ਸਮਾਗਮ ਕਰਨਾ ਸੀ 3 ਦਿਨ ਦਾ। ਤੇ ਅੱਜ ਇੱਥੇ ਬੀਬੀ ਗੁਰਿੰਦਰ ਕੌਰ ਭੋਲੂ ਵਾਲਾ ਤੇ ਉਹਦੇ ਨਾਲ ਕੁਝ ਜਿਹੜੇ ਬੰਦੇ ਸੀ ਤੇ ਉਹਨਾਂ ਨੇ ਆ ਕੇ ਮੈਨੂੰ ਫੋਨ ਜੀ ਇੱਕ ਹੀ ਰਹਿਣ ਦਿਓ ਪਰਲਾ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ। ਤੇ ਜਦੋਂ ਮੈਂ ਇੱਥੇ ਐਂਟਰੀ ਕੀਤੀ ਹੈ ਤੇ ਆ ਜਿਹੜੇ ਫਲੈਕਸ ਤੁਸੀਂ ਪਿੱਛੇ ਦੇਖ ਰਹੇ ਹੋ ਇੱਕ ਅਗਲੇ ਪਾਸੇ, ਉਹ ਫਲੈਕਸ ਪਾੜੇ ਪਏ ਸੀ। ਉਹ ਜਿਹੜੇ ਮੇਰੇ ਸਿੰਘ ਸੀ ਉਹ ਘਰਾਂ 'ਚ ਸੱਦਾ ਪੱਤਰ ਦੇ ਰਹੇ ਸੀ ਵੀ ਪ੍ਰੋਗਰਾਮ ਦਾ। ਤੇ ਇਹ ਸਾਹਮਣੇ ਦੁਕਾਨ ਵਾਲਾ ਵੀਰ ਹੈ, ਕਰਿਆਨੇ ਵਾਲਾ, ਤੇ ਇਹਨੂੰ ਪੁੱਛਿਆ ਵੀ ਇਹ ਫਲੈਕਸ ਕਿਹਨੇ ਪਾੜੇ ਵੀ ਸਾਹਮਣੇ ਬੈਠੇ ਹੋ ਤੁਸੀਂ? ਤੇ ਉਹਨੇ ਬੀਬੀ ਗੁਰਿੰਦਰ ਕੌਰ ਜਿਹੜੀ SGPC ਦੀ ਮੈਂਬਰ ਹੈ, ਉਹਦੇ ਮੁੰਡੇ ਦਾ ਨਾਂ ਲਿਆ ਜਿੰਮੀ ਸ਼ੈਲਰਾਂ ਵਾਲਾ। ਤੇ ਬਟ ਜਦੋਂ ਉੱਥੇ ਗੱਲ ਹੋਈ ਹੈ ਤੇ ਬੀਬੀ ਗੁਰਿੰਦਰ ਕੌਰ ਦੇ ਰੰਗ ਉਦੋਂ ਉੱਡੇ ਆ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਉਹ ਜਿਹਨੇ ਫਲੈਕਸਾਂ ਪਾੜੀਆਂ ਉਹਨਾਂ ਨੂੰ ਬੁਲਾਓ, ਇੱਥੇ ਬੰਦੇ ਕੌਣ ਹੈ? ਜਿਸ ਤਰ੍ਹਾਂ ਗੁਰੂ ਸਾਹਿਬ ਤੋਂ ਮਾਫੀ ਮੰਗੋ, ਫਲੈਕਸ ਪਾੜਨ ਦਾ ਕੀ ਮਤਲਬ ਹੋਇਆ? ਇਸ ਦੁਕਾਨਦਾਰ ਬੰਦੇ ਤੋਂ ਉਹਨਾਂ ਨੇ ਫੋਨ ਕੀਤਾ ਵੀ ਤੂੰ ਇਸ ਗੱਲ ਤੋਂ ਮੁੱਕਰ ਜੀਂ। ਪਰ ਸਾਡੇ ਸਿੰਘ ਵੀ ਨਾਲ ਹੀ ਇੱਥੇ ਪਹੁੰਚ ਗਏ ਸੀਗੇ ਦੋ ਜਣੇ, ਤੇ ਉਹਨਾਂ ਨੇ ਰਿਕਾਰਡਿੰਗ ਲਾਈ ਹੈ ਤੇ ਆ ਕੇ ਦੁਕਾਨਦਾਰ ਨੂੰ ਪੁੱਛਿਆ। ਦੁਕਾਨਦਾਰ ਕਹਿ ਰਿਹਾ ਅੱਗੋਂ ਵੀ ਯਾਰ ਤੁਸੀਂ ਮੇਰਾ ਨਾਂ ਨਹੀਂ ਸੀ ਉੱਥੇ ਲੈਣਾ ਤੇ ਪਤਾ ਤੁਹਾਨੂੰ ਮੈਂ ਸਾਰਾ ਦੱਸਤਾ ਸੀਗਾ ਵੀ ਕਿਹਨੇ ਫਲੈਕਸ ਪਾੜੇ ਆ। ਜਿਮੀ ਦਾ ਉਹਨੇ ਨਾਂ ਲਿਆ ਸ਼ੈਲਰਾਂ ਵਾਲੇ ਦਾ। ਤੇ ਚਲੋ ਵੱਡੇ ਬੰਦੇ ਆ ਤੇ ਅਸੀਂ ਚਾਹੁੰਦੇ ਆ ਵੀ ਇਹਨਾਂ ਨੇ ਜਿਹੜਾ ਮੁਕਰਾਇਆ ਇਹਨੂੰ, ਤੇ ਅੱਜ ਅਸੀਂ ਮੀਡੀਆ ਤੁਹਾਡੇ ਰਾਹੀਂ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਉੱਤੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਹੋਵੇ ਅਹੁਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦਾ। ਇਹ ਕੋਈ ਆਮ ਗੱਲ ਨਹੀਂ, ਐਮਐਲਏ ਤੋਂ ਵੱਧ ਪਾਵਰ ਹੁੰਦੀ ਹੈ। ਕੌਣ ਹੁੰਦਾ SGPC member? ਜਿਹੜਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਸਿੱਖੀ ਦਾ ਪ੍ਰਚਾਰ ਕਰੇ। ਤੇ ਐਡੀ ਸ਼ਰਧਾ ਨਾਲ ਅਸੀਂ ਜਿਹੜਾ ਦਿਨ ਮਨਾ ਰਹੇ ਸੀ, ਸਾਡੇ ਮਨ ਨੂੰ ਬਹੁਤ ਠੇਸ ਪਹੁੰਚੀ ਆ, ਸਾਰਿਆਂ ਨੂੰ ਠੇਸ ਪਹੁੰਚੀ ਹੈ, ਸਾਰੇ ਖੜੇ ਆ ਨਗਰ ਨਿਵਾਸੀ।
ਜਿੱਥੇ ਤੁਸੀਂ ਗੁਰਦੁਆਰਾ ਸਾਹਿਬ ਬਣਾ ਰਹੇ ਹੋ, ਇਹ ਜਗ੍ਹਾ ਤੁਹਾਡੀ ਹੈ ਕਿ ਕੋਈ ਸਾਂਝੀ ਜਗ੍ਹਾ ਹੈਗੀ ਹੈ?
ਨਹੀਂ, ਅਸੀਂ ਜਗ੍ਹਾ ਆਪਣੀ ਮੁੱਲ ਲਈ ਹੈ ਜੀ। ਅਸੀਂ ਮਤਲਬ ਆਪਣੀ ਪ੍ਰਾਪਰਟੀ ਆਪ ਲਈ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਮ ਇਹ ਜਗ੍ਹਾ ਕਰਵਾਈ ਹੈ। ਤੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਬਣਵਾ ਰਹੇ ਸੀ ਵੀ ਚਲੋ ਨਿੱਕੇ ਨਿੱਕੇ ਬੱਚੇ ਆ ਜੀ, ਅਸੀਂ ਉਹਨਾਂ ਨੂੰ ਦਸਤਾਰਾਂ ਬਣਾਈਏ, ਸਿੱਖੀ ਦਾ ਪ੍ਰਚਾਰ ਹੋਵੇ। ਤੇ ਇਹ ਬੀਬੀ ਗੁਰਿੰਦਰ ਕੌਰ ਦੇ ਬੇਟੇ ਨੇ ਜਿਹੜੀ ਇਹ ਹਰਕਤ ਕੀਤੀ, ਬਹੁਤ ਸ਼ਰਮ ਵਾਲੀ ਹੈ ਤੇ ਸਾਨੂੰ ਤੇ ਸਾਰੀ ਸੰਗਤ ਨੂੰ ਜਿਹੜੀ ਠੇਸ ਪਹੁੰਚੀ ਇਸ ਗੱਲ ਦੀ ਵੀ ਤੁਸੀਂ ਜਿੱਥੇ ਦਾ ਸਿੱਖੀ ਦਾ ਪ੍ਰਚਾਰ ਕਰਨਾ, ਬੂਟੇ ਲਾਉਣੇ ਸਿੱਖੀ ਦੇ, ਤੁਸੀਂ ਜਾ ਕੇ ਫਲੈਕਸਾਂ ਪਾੜ ਰਹੇ ਹੋ।
ਫਲੈਕਸ ਪਾੜਨ ਦਾ ਪਤਾ ਤੁਹਾਨੂੰ ਕਦੋਂ ਲੱਗਿਆ ਜੀ?
ਫਲੈਕਸ ਦਾ ਜੀ ਜਦੋਂ ਇੱਥੇ ਮੈਂ ਤੇ ਆਪਣੀ ਜਗ੍ਹਾ ਵੱਲ ਅਸੀਂ ਜਾ ਰਹੇ ਸੀ, ਆਹ ਫਲੈਕਸ ਤੁਸੀਂ ਵੇਖਿਆ ਹੀ ਆ, ਇੱਕ ਪੈਰਾਂ 'ਚ ਲਤਾੜਿਆ ਵੀ ਗਿਆ ਜੀ, ਇਕੱਲਾ ਪਾੜਿਆ ਨਹੀਂ ਗਿਆ, ਪੈਰਾਂ 'ਚ ਲਤਾੜਿਆ ਗਿਆ। ਇੱਕ ਫਲੈਕਸ ਆ ਪਿੱਛੇ ਆ ਤੁਹਾਡੇ ਸਾਹਮਣੇ, ਇਹ ਵੀ ਪਾੜ ਦਿੱਤਾ ਗਿਆ। ਤੇ ਜਦੋਂ ਉੱਥੇ ਬੀਬੀ ਗੁਰਿੰਦਰ ਕੌਰ ਖੜੀ, ਨਾਲ 15 ਕੁ ਬੰਦੇ ਖੜੇ ਆ ਇਹਨਾਂ ਦੀ ਪਾਰਟੀ ਦੇ ਹੋਣੇ ਜਾਂ ਗੁਰਦੁਆਰਾ ਸਾਹਿਬ ਦੇ ਦੂਸਰੇ, ਜਿਹੜਾ ਇੱਥੋਂ ਕਿਲੋਮੀਟਰ ਦੂਰ ਹੈ, ਤੇ ਅਸੀਂ ਉੱਥੇ ਗੱਲਬਾਤ ਕੀਤੀ ਤੇ ਬੀਬੀ ਕਹਿੰਦੀ ਹੈ ਜੀ ਮੇਰੇ ਮੁੰਡੇ ਦਾ ਨਾਂ ਕੋਈ ਨਹੀਂ, ਜੇ ਮੇਰੇ ਮੁੰਡੇ ਦੀ ਹੋਈ ਗਲਤੀ ਜੀ ਤੇ ਆਪਾਂ ਉਹਨੂੰ ਬਹਿ ਕੇ ਗੱਲਬਾਤ ਕਰ ਲਾਂਗੇ। ਤੇ ਇੱਥੋਂ ਪਤਾ ਲੱਗਦਾ ਜੀ, ਸਾਬਤ ਹੈ ਵੀ ਹਾਂ ਉਹਨਾਂ ਨੇ ਪਾੜੇ ਆ ਤੇ ਕਾਰਵਾਈ ਪੁਲਿਸ ਦੀ ਕਰਨੀ ਅੱਗੇ ਫਰਜ਼ ਬਣਦਾ ਹੈ। ਤੇ ਨਹੀਂ, ਪੁਲਿਸ ਨੂੰ ਹਜੇ ਨਹੀਂ, ਤੁਹਾਡੇ ਰਾਹੀਂ ਬੇਨਤੀ ਕਰ ਰਹੇ ਹਾਂ ਵੀ ਬਾਕੀ ਪੁਲਿਸ ਨੂੰ ਵੀ ਅਸੀਂ ਕੰਪਲੇਂਟ ਕਰਾਂਗੇ ਤੇ ਅੱਗੇ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਕਿਸ ਬਾਰੇ?
ਨਹੀਂ ਕਰਨਗੇ ਤੇ ਚਲੋ ਗੁਰੂ ਮਹਾਰਾਜ ਜਾਣਦੇ ਆ, ਸਾਡਾ ਕੋਈ ਜ਼ੋਰ ਨਹੀਂ। ਤੇ ਬਸ ਇਹੀ ਬੇਨਤੀ ਆ, ਤਾਂ ਹੀ ਬੁਲਾਇਆ ਤੁਹਾਨੂੰ ਵੀ ਕਾਰਵਾਈ। ਤੁਹਾਨੂੰ ਪਤਾ ਜੀ ਅੱਜ ਅਸੀਂ ਜਿਹੜਾ ਆ ਇਕੱਠ ਕੀਤਾ ਹੈ ਤੇ ਇਹਦੇ ਵਿੱਚ ਫਲੈਕਸ ਪਾੜੇ ਗਏ ਆ ਤੇ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਨਾਮ ਲਿਖਿਆ ਗਿਆ ਸੀ ਤੇ SGPC Gurinder Kaur ਜਿਹੜੀ ਬੀਬੀ ਜੀ ਹੈ, ਉਹਦੇ ਬੇਟੇ ਨੇ ਜਿਹੜੀ ਇਹ ਘਿਨਾਉਣੀ ਹਰਕਤ ਕੀਤੀ ਹੈ, ਫਲੈਕਸ ਪਾੜੇ ਆ। ਪਾੜਨ ਤੋਂ ਬਾਅਦ ਮਹਾਰਾਜ ਜੀ ਦੇ ਨਾਮ ਤੇ ਜੋ ਗੁਰੂ ਗੋਬਿੰਦ ਸਿੰਘ ਜੀ ਲਿਖਿਆ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ, ਉਹ ਤੇ ਪੈਰਾਂ ਨਾਲ ਉਹਨੂੰ ਫਲੈਕਸਾਂ ਨੂੰ ਲਤਾੜਿਆ ਗਿਆ ਤੇ ਇਹ ਜਿਹੜੀ ਬੇਅਦਬੀ ਹੋਈ ਹੈ ਬਹੁਤ ਵੱਡੀ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਬੋਲੇ ਸੋ ਨਿਹਾਲ।
ਖਾਲਸਾ ਜੀ, ਉਹਨਾਂ ਵੱਲੋਂ ਤੁਹਾਡੇ ਬੇਟੇ ਤੇ ਐਲੀਗੇਸ਼ਨ ਲਾਏ ਗਏ ਕਿ ਉਹਨਾਂ ਵੱਲੋਂ ਪੋਸਟਰ ਲਾਏ ਗਏ ਸੀ, ਉਹਨਾਂ ਜਿਮੀ ਵੱਲੋਂ ਜਿਹੜੇ ਪੋਸਟਰ ਪਾੜੇ ਗਏ ਆ, ਕੀ ਕਹਿਣਾ ਤੁਹਾਡਾ ਇਸ ਚੀਜ਼ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਕਰਦੀ ਹਾਂ ਕਿ ਮਨਪ੍ਰੀਤ ਜੀ ਵੱਲੋਂ ਜੋ ਵੀ ਕੋਈ ਐਲੀਗੇਸ਼ਨ ਲਾਏ ਗਏ ਹੈ, ਮੈਨੂੰ ਤਾਂ ਉਸ ਬਾਰੇ ਨਹੀਂ ਪਤਾ ਹੈਗਾ। ਪੋਸਟਰ ਇਹਨਾਂ ਨੇ ਲਗਾਏ ਹੈ, ਕਿਹਨੇ ਫਾੜੇ? ਜੇ ਤਾਂ ਮਨਪ੍ਰੀਤ ਜੀ ਨੇ ਖੁਦ ਜਿੰਮੀ ਨੂੰ ਦੇਖਿਆ ਫਾੜਦੇ ਆ, ਫਿਰ ਤਾਂ ਮੈਂ ਵੀ ਮੰਨ ਲੈਂਦੀ ਹਾਂ, ਪਰ ਨਾ ਤਾਂ ਮੇਰੀ ਹਾਜ਼ਰੀ 'ਚ ਕੋਈ ਗੱਲ ਹੋਈ ਹੈ, ਨਾ ਮੈਨੂੰ ਇਸ ਬਾਰੇ ਕੋਈ ਪਤਾ ਹੈਗਾ। ਤੇ ਬਾਕੀ ਜੋ ਇੱਕ ਮੁੱਦਾ ਹੈ, ਮੈਂ ਥੋੜ੍ਹਾ ਜਿਹਾ ਚਾਨਣਾ ਪਾ ਦਿਆਂ। ਡਿਟੇਲ ਪ੍ਰੈਸ ਦੀ ਮੈਂ ਤੁਹਾਨੂੰ ਸਾਰੀ ਸੰਗਤ ਦੇ ਨਾਲ ਕੱਲ੍ਹ ਨੂੰ 10-11 ਵਜੇ ਜਿਹੜੀ ਆ ਰਿਪੋਰਟ ਦਿਆਂਗੀ, ਪਰ ਇੱਕ ਥੋੜ੍ਹਾ ਜਿਹਾ ਚਾਨਣਾ ਮੈਂ ਜ਼ਰੂਰ ਪਾਉਣਾ ਚਾਹੁੰਦੀ ਹਾਂ ਕਿ ਭੋਲੂ ਵਾਲਾ ਰੋਡ ਤੇ ਕੁਝ ਘਰਾਂ ਦੇ ਵਿੱਚ, ਸਾਰੀ ਬਸਤੀ 'ਚ ਨਹੀਂ, ਕੁਝ ਘਰਾਂ ਦੇ ਵਿੱਚ ਇੱਕ ਕਾਰਡ ਵੰਡੇ ਗਏ ਔਰ ਪੋਸਟਰ ਲਗਾਏ ਗਏ। ਕਾਰਡ ਜਿਹੜੇ ਹੈਗੇ ਆ, ਇਹ ਤੁਹਾਡੇ ਸਾਹਮਣੇ ਹੈ ਔਰ ਇਹ ਮੈਨੂੰ ਦੇਣਾ, ਜੋ ਇਹ ਪੋਸਟਰ ਦੀ ਗੱਲ ਕਰ ਰਹੇ ਆ, ਉਹ ਇਹ ਪੋਸਟਰ ਵੀ ਇਹ ਹੈਗੀ। ਇਹਦੇ ਵਿੱਚ ਸੰਗਤਾਂ ਨੇ, ਬਸਤੀ ਦੀਆਂ ਸੰਗਤਾਂ ਨੇ, ਜਿਹੜਾ ਕਿ ਇਹ ਕਹਿ ਰਿਹਾ ਕਿ ਸਾਰੀ ਬਸਤੀ ਮੇਰੇ ਨਾਲ ਹੈ, ਅੱਜ ਸਵੇਰੇ ਮੇਰੇ ਨੋਟਿਸ 'ਚ ਲੈ ਕੇ ਆਂਦਾ ਕਿ ਇੱਥੇ ਇੱਕ ਗੁਰਦੁਆਰਾ ਸਾਹਿਬ ਜਿਹੜਾ ਹੈ ਬਣਾਉਣ ਜਾ ਰਹੇ, ਤੇ ਇਹੀ ਸੰਗਤ ਨੂੰ ਅਪੀਲ ਕੀਤੀ ਤੇ ਤੁਸੀਂ ਸਾਰੇ ਜਣੇ ਇਕੱਠੇ ਹੋਵੋ ਕਿ ਇੱਕ ਬਸਤੀ ਦੇ ਵਿੱਚ ਦੂਸਰਾ ਗੁਰਦੁਆਰਾ ਜਿਹੜਾ ਹੈਗਾ, ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਅਸੀਂ ਨਹੀਂ ਬਣਾ ਸਕਦੇ ਹੈਗੇ, ਔਰ ਦੂਸਰਾ ਹੈ ਕਿ ਸੰਗਤ ਵੀ ਨਹੀਂ ਚਾਹੁੰਦੀ ਕਿ ਇੱਕੋ ਬਸਤੀ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਬਣਾਏ ਜਾਣ। ਸੋ ਇਹ ਸਾਰੀ ਸੰਗਤ ਨੇ ਇਕੱਠੇ ਕਰਕੇ, ਅਸੀਂ ਤਾਂ ਆਪਣੀ ਮੀਟਿੰਗ ਕਰਨੀ ਸੀਗੇ ਕਿ ਅਸੀਂ ਵੀ ਕੀ ਕਹਿਣਾ, ਪਰ ਚਲੋ ਮਨਪ੍ਰੀਤ ਵੀ ਉੱਥੇ ਪਹੁੰਚ ਗਏ, ਪਰ ਸੰਗਤ ਨੂੰ ਇਸ ਚੀਜ਼ ਦਾ ਇਤਰਾਜ਼ ਬਹੁਤ ਸੀ। ਇਤਰਾਜ਼ ਕਿਸ ਗੱਲ ਦਾ ਸੀ, ਮੈਂ ਇਹ ਵੀ ਤੁਹਾਨੂੰ ਪੜ੍ਹ ਕੇ ਦੱਸ ਦਿੰਦੀ ਹਾਂ। ਕਾਰਡ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਲਿਖਿਆ ਹੋਇਆ ਹੈ ਕਿ 19 ਤਰੀਕ ਨੂੰ ਅਸੀਂ ਅਖੰਡ ਪਾਠ ਰੱਖਾਂਗੇ ਔਰ 21 ਨੂੰ ਭੋਗ ਪਾਵਾਂਗੇ, ਜਦਕਿ ਇੱਥੇ ਕੋਈ ਉਹ ਨਹੀਂ ਹੈ, ਆਪਣੀ ਉਹ ਵੈਨ ਜਿਹੜੀ ਇਹਨਾਂ ਨੇ ਕੋਈ ਬਣਾਈ ਹੋਏਗੀ, ਮੈਨੂੰ ਉਸ ਬਾਰੇ ਵੀ ਨਹੀਂ ਨੌਲੇਜ ਹੈਗੀ ਕਿ ਉਹਦੇ 'ਚ ਰੱਖਣਗੇ। ਆਸਾ ਪਾਸਾ ਜਿਹੜਾ ਕੋਈ ਬਹੁਤਾ ਸਾਫ ਸੁਥਰਾ ਨਹੀਂ ਹੈ। ਚਲੋ, ਇਹ ਤਾਂ ਉਹਨਾਂ ਦੀ ਗੱਲ ਹੈ। ਨਾਲ ਉਹਨਾਂ ਨੇ ਨੋਟ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨੀਂਹ ਪੱਥਰ ਰੱਖਿਆ ਜਾਏਗਾ। ਦੇਖੋ, ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖਣ ਦਾ ਮਤਲਬ ਕਿ ਤੁਸੀਂ ਗੁਰਦੁਆਰਾ ਬਣਾਓਗੇ ਔਰ ਜਿੰਨੀ ਦੇਰ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਮਨਜ਼ੂਰੀ ਨਹੀਂ ਹੁੰਦੀ, ਉਹ ਅਸੀਂ ਆਪਣੇ ਬਸਤੀ ਵਾਲੇ ਸਾਰੇ ਜਿਹੜੇ ਆ, ਔਰ ਮੈਂ ਖੁਦ ਪਰਸਨਲ ਕਹਿੰਦੀ ਹਾਂ ਕਿ ਇਸ ਚੀਜ਼ ਨੂੰ ਅਸੀਂ ਮੁਕੰਮਲ ਨਹੀਂ ਹੋਣ ਦਿਆਂਗੇ। ਨੰਬਰ 2, ਇਸ ਤੋਂ ਅੱਗੇ ਉਹਨੇ ਲਿਖਿਆ ਹੋਇਆ ਹੈ ਕਿ ਮਿਤੀ 21 ਜਨਵਰੀ 2024 ਨੂੰ ਦੁਪਹਿਰੇ 1 ਵਜੇ ਤੋਂ ਲੈ ਕੇ 3 ਵਜੇ ਤੱਕ ਮਹਾਪੁਰਸ਼ਾਂ ਨਾਲ ਬਚਨ ਬਿਲਾਸ ਕਰ ਸਕਦੇ ਹੋ। ਇਹ ਸੰਗਤ ਨੂੰ ਸੰਬੋਧਨ ਕੀਤਾ। ਹੁਣ ਮਹਾਪੁਰਸ਼ ਕਿਹੜੇ ਆ, ਇਸ ਬਾਰੇ ਕੋਈ ਪਤਾ ਨਹੀਂ ਹੈਗਾ। ਔਰ ਆਪਣੇ ਦੁੱਖ, ਰੋਗ, ਕਾਰੋਬਾਰ, ਕੰਮਕਾਜ ਲਈ ਬਚਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ। ਗੁਰਦੁਆਰਾ ਸਾਹਿਬ ਤਾਂ ਅਸੀਂ ਇਕੱਲੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਦੁੱਖ, ਰੋਗ ਜਿਹੜੇ ਹੈਗੇ ਆ ਉਹ ਕਸ਼ਟ ਕਰੇ, ਨਾ ਕਿ ਅਸੀਂ ਬਚਨ ਕਰਦੇ ਹੈਗੇ ਹਾਂ। ਸੋ ਇੱਕ ਡੇਰਾਵਾਦ ਨੂੰ ਇਹ ਪ੍ਰਮੋਟ ਕਰ ਰਿਹਾ। ਅੱਜ ਮੇਰੇ ਕੋਲੇ ਸੰਗਤ ਇਸ ਵੇਲੇ ਪ੍ਰੈਸ ਵਾਲੇ ਆਏ ਹੈਗੇ ਹੈ, ਤਾਂ ਮੇਰੇ ਕੋਲੇ ਤੁਸੀਂ ਸਾਰੇ ਜਣੇ ਆਏ ਹੋ, ਸਾਰੇ ਨਹੀਂ ਹੈ, ਪਰ ਮੈਂ ਬਕਾਇਦਾ 11 ਵਜੇ ਸਵੇਰੇ ਅਸੀਂ ਇੱਕ ਪ੍ਰੈਸ ਕਾਨਫਰੰਸ ਜ਼ਰੂਰ ਕਰਾਂਗੇ ਤਾਂ ਕਿ ਤੁਸੀਂ ਸਾਰੇ ਉਹਨਾਂ ਦੇ ਵੀ ਜਿਹੜੇ ਹੈਗੇ ਵਿਚਾਰ ਸੁਣ ਸਕੋ। ਤਾਂ ਜਿਹੜੇ ਸਾਡੇ ਪਰਿਵਾਰ ਦੇ ਐਲੀਗੇਸ਼ਨ ਲਾਏ ਹੈ, ਉਹ ਤਾਂ ਜੇ ਮੈਂ ਇਹਦੇ ਤੇ ਐਲੀਗੇਸ਼ਨ ਲਾਉਣ ਲੱਗਾ ਤਾਂ ਮੈਂ ਚੰਗੀ ਵੀ ਨਹੀਂ ਲੱਗਦੀ ਹੈਗੀ, ਕਿਉਂਕਿ ਜੋ ਕੁਛ ਇਹ ਕਰਦਾ ਸਾਰੀ ਸੰਗਤ ਨੂੰ, ਸਾਰੇ ਸ਼ਹਿਰ ਨੂੰ ਪਤਾ ਹੈਗਾ। ਸੋ ਇਸ ਕਰਕੇ ਬੇਨਤੀ ਇਹੀ ਕਰਦੀ ਹਾਂ ਕਿ ਅਗਰ ਇਹ ਪ੍ਰੂਫ ਕਰਦੇ, ਅਗਰ ਇਹਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਕਿ ਜਿੰਮੀ ਨੇ ਪੋਸਟਰ ਪਾੜੇ, ਤਾਂ ਹੋ ਸਕਦਾ ਮੈਂ ਵੀ ਮੰਨ ਜਾਏ ਇਸ ਦੀ ਗੱਲ ਕਿ ਨਹੀਂ ਸੀ ਪਾੜਨੀ ਚਾਹੀਦੀ। ਤੋ ਬੇਅਦਬੀ ਵਾਲੀ ਕੋਈ ਗੱਲ ਨਹੀਂ, ਕਿਸੇ ਨੇ ਗੁੱਸੇ ਦੇ ਵਿੱਚ ਆ ਕੇ ਰੋਸ ਵਜੋਂ ਆ ਕੇ ਅਗਰ ਇਹ ਫਾੜੇ ਹੈਗੇ ਆ ਤਾਂ ਉਹਦੇ ਬਾਰੇ ਮੈਂ, ਕਿਉਂਕਿ ਇਹ ਗੱਲਾਂ ਜਿਹੜੀਆਂ ਦੋ ਕਾਰਡ 'ਚ ਲਿਖੀਆਂ ਹੋਈਆਂ ਉਹ ਵੀ ਰੋਸ ਵਾਲੀਆਂ ਹੀ ਹੈ, ਜਿਹੜੀਆਂ ਕਿ ਜਿੱਥੋਂ ਅਸੀਂ ਮਨਾ ਕਰਦੇ ਹਾਂ ਕਿ ਡੇਰਾਵਾਦ ਨੂੰ ਆਪਾਂ ਵਧਾਵਾ ਨਾ ਦਈਏ, ਇਹ ਡੇਰਾਵਾਦ ਨੂੰ ਵਧਾਵਾ ਦੇ ਰਿਹਾ ਹੈਗਾ ਔਰ ਆਪਣੀ ਗਲਤੀ ਨੂੰ ਛੁਪਾਉਣ ਲੱਗਿਆ ਇਹਨੇ ਇਹ ਸਾਰਾ ਕੁਝ ਦੋਸ਼ ਜਿਹੜੇ ਉਹ ਲਾਏ।